ਨਹੀਂ ਹੈ।
ਹਾਂਜੀ।
ਪੰਜਾਬ ਲਈ ਕਹਿ ਰਹੇ ਨੇ ਬਹੁਤ ਘੱਟ ਪੈਕੇਜ ਦਿੱਤਾ ਗਿਆ।
ਨਹੀਂ, ਪੈਕੇਜ ਕਿੱਥੇ ਆ? ਇਹ ਪੈਕੇਜ ਥੋੜੀ ਆ, ਇਹ ਤਾਂ ਪਹਿਲੀ ਮੁੱਢਲੀ ਸੇਵਾ, ਜਿਹੜੀ ਮੁੱਢਲੀ ਸਰਕਾਰ ਲਈ ਵੀ ਤੁਸੀਂ ਜਿਹੜੇ ਕੋਈ ਕਿਸ਼ਤੀਆਂ ਚਲਾਉਣੀਆਂ ਏ, ਕੋਈ ਤੁਹਾਨੂੰ ਡੀਜ਼ਲ ਦੀ ਲੋੜ ਆ, ਤੁਹਾਨੂੰ ਕੋਈ ਹੋਰ ਕੰਮਾਂ ਦੀ ਲੋੜ ਆ ਛੋਟੇ ਮੋਟੇ, ਸਰਕਾਰ ਲਈ ਪੈਸਾ ਏ।
ਮੁੜ ਬਈ ਮਾਈਕ ਫੜਾਓ।
ਹਜੇ ਜਿਹੜੀ ਬਾਕੀ ਸਾਰੀਆਂ ਸਕੀਮਾਂ ਦਾ ਪੈਸਾ ਉਹ ਆਉਣਾ ਏ।
ਜੀ, ਤੇ ਜਿਵੇਂ ਆਰੋਪ ਲਗਾਏ ਜਾ ਰਹੇ ਪੰਜਾਬੀ ਦੀ ਬੇਇੱਜ਼ਤੀ ਕੀਤੀ ਗਈ ਹੈ,
ਪੰਜਾਬ ਕਹਿੰਦੇ ਪਏ ਨੇ ਕਿ
ਹੈਂ?
ਪੰਜਾਬ ਦੀ ਬੇਇੱਜ਼ਤੀ ਦੀ ਗੱਲ ਕੀਤੀ ਗਈ ਹੈਗੀ ਹੈ।
ਕਿਹਨੇ?
ਮੁੰਡਿਆ ਸਾਹਿਬ ਨੇ ਕਹਿੰਦੇ ਕਿ ਪੰਜਾਬ ਦੇ
ਮੁੰਡਿਆ? ਨਹੀਂ, ਮੁੰਡਿਆ ਪੰਜਾਬ ਆ? ਮੁੰਡਿਆ ਹੀ ਇਕੱਲਾ ਪੰਜਾਬ ਆ? ਕਮਾਲ ਕਰ ਦਿੰਦੇ ਹੋ ਯਾਰ, ਬਾਕੀ ਤੁਸੀਂ ਪੰਜਾਬੀ ਨਹੀਂ ਗੇ।
12,000 ਕਰੋੜ ਦੇ ਪੈਕੇਜ।
ਮਨੀਸ਼
ਨਹੀਂ, ਇੱਕ ਮੇਰੀ ਗੱਲ ਸਮਝੋ, ਇਹ ਹਮੇਸ਼ਾ ਹਮੇਸ਼ਾ ਇਹਨਾਂ ਦਾ ਇਹੀ ਕੰਮ ਆ ਵੀ ਪੰਜਾਬ ਨੂੰ ਕਿਸ ਤਰੀਕੇ ਨਾਲ ਇਹਨਾਂ ਦੇ ਕਹੇ ਤੇ ਹੋਣਾ ਨਹੀਂ। ਨਰਿੰਦਰ ਮੋਦੀ ਜੀ ਨੂੰ ਇਹ ਜਾਣ ਬੁੱਝ ਕੇ ਐਂ ਚੰਨੀ ਜਦੋਂ ਮੁੱਖ ਮੰਤਰੀ ਸੀ ਉਹ ਕਰਦਾ ਸੀ, ਰੋਕੀਆਂ ਸੀ ਗੱਡੀਆਂ। ਇਹੀ ਪਾਲਿਸੀ ਇਹਨਾਂ ਦੀ ਆ ਬਈ ਕਿਸੇ ਤਰੀਕੇ ਪ੍ਰਧਾਨ ਮੰਤਰੀ ਜੀ ਨੂੰ ਕਿਸ ਤਰੀਕੇ ਨਾਲ ਪੰਜਾਬ ਤੋਂ ਦੂਰ ਰੱਖੀਏ। ਇਹ ਕੰਮ ਅਸੀਂ ਨਹੀਂ ਹੋਣ ਦੇਣਾ। ਹੁਣ ਛੱਡ ਯਾਰ, ਕਿਹੜਾ ਸਿਸੋਦੀਆ?
ਕਹਿੰਦੇ ਵੀ ਜਿਹੜਾ ਮਤਰੇਈ ਮਾਂ ਦਾ ਸਲੂਕ ਕਰੇ, ਉਹਨੂੰ ਕੀ ਕਹਿ ਦਈਏ?
ਤੂੰ ਕੀ ਲੱਗਦਾ ਪੰਜਾਬ ਦਾ ਸਿਸੋਦੀਆ ਨੂੰ ਪੁੱਛੇ? ਕੌਣ ਆ ਤੂੰ ਓਏ? ਤੁਸੀਂ ਲੁੱਟਣ ਆਏ ਹੋਏ ਹੋ, ਤੁਹਾਨੂੰ ਤਾਂ ਮੌਕਾ ਮਿਲਿਆ ਉਰੇ, ਤੁਸੀਂ ਲੁੱਟਣ ਬੈਠੇ ਹੋ, ਤੁਹਾਨੂੰ ਭਜਾਵਾਂਗੇ ਉਰਿਓਂ।
ਕਹਿੰਦੇ ਜੇ ਬੀਜੇਪੀ ਨੇ ਕੁਝ ਕਰਨਾ ਸੀਗਾ ਤਾਂ ਉਹ ਪੈਸੇ ਦੇ ਦਿੰਦੇ, 20,000 ਕਰੋੜ ਪੰਜਾਬ ਦਾ ਦੇ ਦੇਣਾ ਸੀਗਾ ਜਿਹੜਾ ਪੰਜਾਬ ਨੂੰ ਦੇਣ ਵਾਲਾ ਸੀ। ਇੰਨਾ ਘੱਟ ਪੈਸਾ
ਓਏ ਯਾਰ, ਤੁਸੀਂ ਸਿਸੋਦੀਆ ਦੀ ਕਿਉਂ ਗੱਲ ਕਰਦੇ ਹੋ? ਸਿਸੋਦੀਆ ਪੰਜਾਬ ਦਾ ਹੈ? ਸਿਸੋਦੀਆ ਸਵਾਲ ਕਰੂਗਾ ਸਾਨੂੰ? ਉਹ ਕਿੱਥੇ ਦਾ ਹੈ ਪਤਾ? ਪਹਿਲਾਂ ਮੈਨੂੰ ਇਹ ਦੱਸੋ ਕਿੱਥੇ ਦਾ ਉਹ?
ਦਿੱਲੀ ਤੋਂ।
ਫਿਰ ਦਿੱਲੀ ਦੇ ਬੰਦੇ ਦਾ ਮੈਂ ਜਵਾਬ ਦਵਾਂ?
ਕਹਿੰਦੇ ਪਰ ਪੰਜਾਬ ਦੀ
ਉੱਥੇ ਬਹਿ ਕੇ ਕੱਲੀ ਕੱਲੀ ਗੱਲ ਕਰਾਂਗੇ।
ਹਰਪਾਲ ਚੀਮਾ ਜੀ ਨੇ
ਉਹ ਯਾਰ, ਉੱਥੇ ਬਹਿ ਕੇ।
बिट्टू जी, एक चीज बता दीजिए।
ਹਰਪਾਲ ਚੀਮਾ ਜੀ ਨੇ
ਧੱਕੇ ਮਾਰਦੇ ਪਏ ਆ ਯਾਰ।
ਓਏ, ਕਰ ਲਓ ਇਹਨਾਂ ਦੀ ਫੋਟੋ।
ਜਿਹੜਾ ਅੰਦਰ ਵਾਲਾ ਹਾਂਜੀ।
ਨਹੀਂ ਹੈ। ਪੰਜਾਬ ਲਈ ਕਹਿ ਰਹੇ ਨੇ ਬਹੁਤ ਘੱਟ ਪੈਕੇਜ ਦਿੱਤਾ ਗਿਆ।
ਨਹੀਂ, ਪੈਕੇਜ ਕਿੱਥੇ ਆ? ਇਹ ਪੈਕੇਜ ਥੋੜੀ ਆ, ਇਹ ਤਾਂ ਪਹਿਲੀ ਮੁੱਢਲੀ ਸੇਵਾ, ਜਿਹੜੀ ਮੁੱਢਲੀ ਸਰਕਾਰ ਲਈ ਵੀ ਤੁਸੀਂ ਜਿਹੜੇ ਕੋਈ ਕਿਸ਼ਤੀਆਂ ਚਲਾਉਣੀਆਂ ਏ, ਕੋਈ ਤੁਹਾਨੂੰ ਡੀਜ਼ਲ ਦੀ ਲੋੜ ਆ, ਤੁਹਾਨੂੰ ਕੋਈ ਹੋਰ ਕੰਮਾਂ ਦੀ ਲੋੜ ਆ ਛੋਟੇ ਮੋਟੇ, ਸਰਕਾਰ ਲਈ ਪੈਸਾ ਏ।
ਮੁੜ ਬਈ ਮਾਈਕ ਫੜਾਓ।
ਹਜੇ ਜਿਹੜੀ ਬਾਕੀ ਸਾਰੀਆਂ ਸਕੀਮਾਂ ਦਾ ਪੈਸਾ ਉਹ ਆਉਣਾ ਏ।
ਜੀ, ਤੇ ਜਿਵੇਂ ਆਰੋਪ ਲਗਾਏ ਜਾ ਰਹੇ ਪੰਜਾਬੀ ਦੀ ਬੇਇੱਜ਼ਤੀ ਕੀਤੀ ਗਈ ਹੈ,
ਸਿਸੋਦੀਆ ਕਹਿੰਦੇ ਪਏ ਨੇ ਕਿ ਜਿਹੜਾ ਪ੍ਰਧਾਨ
ਹੈਂ?
ਪੰਜਾਬ ਦੀ ਬੇਇੱਜ਼ਤੀ ਦੀ ਗੱਲ ਕੀਤੀ ਗਈ ਹੈਗੀ ਹੈ।
ਕਿਹਨੇ?
ਮੁੰਡਿਆ ਸਾਹਿਬ ਨੇ ਕਹਿੰਦੇ ਕਿ ਪੰਜਾਬ ਦੇ
ਮੁੰਡਿਆ? ਨਹੀਂ, ਮੁੰਡਿਆ ਪੰਜਾਬ ਆ? ਮੁੰਡਿਆ ਹੀ ਇਕੱਲਾ ਪੰਜਾਬ ਆ? ਕਮਾਲ ਕਰ ਦਿੰਦੇ ਹੋ ਯਾਰ, ਬਾਕੀ ਤੁਸੀਂ ਪੰਜਾਬੀ ਨਹੀਂ ਗੇ।
12,000 ਕਰੋੜ ਦੇ ਪੈਕੇਜ।
ਮਨੀਸ਼ ਸਿਸੋਦੀਆ।
ਨਹੀਂ, ਇੱਕ ਮੇਰੀ ਗੱਲ ਸਮਝੋ, ਇਹ ਹਮੇਸ਼ਾ ਹਮੇਸ਼ਾ ਇਹਨਾਂ ਦਾ ਇਹੀ ਕੰਮ ਆ ਵੀ ਪੰਜਾਬ ਨੂੰ ਕਿਸ ਤਰੀਕੇ ਨਾਲ ਇਹਨਾਂ ਦੇ ਕਹੇ ਤੇ ਹੋਣਾ ਨਹੀਂ। ਨਰਿੰਦਰ ਮੋਦੀ ਜੀ ਨੂੰ ਇਹ ਜਾਣ ਬੁੱਝ ਕੇ ਐਂ ਚੰਨੀ ਜਦੋਂ ਮੁੱਖ ਮੰਤਰੀ ਸੀ ਉਹ ਕਰਦਾ ਸੀ, ਰੋਕੀਆਂ ਸੀ ਗੱਡੀਆਂ। ਇਹੀ ਪਾਲਿਸੀ ਇਹਨਾਂ ਦੀ ਆ ਬਈ ਕਿਸੇ ਤਰੀਕੇ ਪ੍ਰਧਾਨ ਮੰਤਰੀ ਜੀ ਨੂੰ ਕਿਸ ਤਰੀਕੇ ਨਾਲ ਪੰਜਾਬ ਤੋਂ ਦੂਰ ਰੱਖੀਏ। ਇਹ ਕੰਮ ਅਸੀਂ ਨਹੀਂ ਹੋਣ ਦੇਣਾ। ਹੁਣ ਛੱਡ ਯਾਰ, ਕਿਹੜਾ ਸਿਸੋਦੀਆ?
ਕਹਿੰਦੇ ਵੀ ਜਿਹੜਾ ਮਤਰੇਈ ਮਾਂ ਦਾ ਸਲੂਕ ਸਲੂਕ ਕਰੇ, ਉਹਨੂੰ ਕੀ ਕਹਿ ਦਈਏ?
ਤੂੰ ਕੀ ਲੱਗਦਾ ਪੰਜਾਬ ਦਾ ਸਿਸੋਦੀਆ ਨੂੰ ਪੁੱਛੇ? ਕੌਣ ਆ ਤੂੰ ਓਏ?
ਮੰਤਰੀ ਸਾਹਿਬ,
ਤੁਸੀਂ ਲੁੱਟਣ ਆਏ ਹੋਏ ਹੋ, ਤੁਹਾਨੂੰ ਤਾਂ ਮੌਕਾ ਮਿਲਿਆ ਉਰੇ, ਤੁਸੀਂ ਲੁੱਟਣ ਬੈਠੇ ਹੋ, ਤੁਹਾਨੂੰ ਭਜਾਵਾਂਗੇ ਉਰੇ।
ਕਹਿੰਦੇ ਜੇ ਬੀਜੇਪੀ ਨੇ ਕੁਝ ਕਰਨਾ ਸੀਗਾ ਤਾਂ ਉਹ ਪੈਸੇ ਦੇ ਦਿੰਦੇ, 20,000 ਕਰੋੜ ਪੰਜਾਬ ਦਾ ਦੇ ਦੇਣਾ ਸੀਗਾ ਜਿਹੜਾ ਪੰਜਾਬ ਨੂੰ ਦੇਣ ਵਾਲਾ ਸੀ। ਇੰਨਾ ਘੱਟ ਪੈਸਾ
ਓਏ ਯਾਰ, ਤੁਸੀਂ ਸਿਸੋਦੀਆ ਦੀ ਕਿਉਂ ਗੱਲ ਕਰਦੇ ਹੋ? ਸਿਸੋਦੀਆ ਪੰਜਾਬ ਦਾ ਹੈ? ਸਿਸੋਦੀਆ ਸਵਾਲ ਕਰੂਗਾ ਸਾਨੂੰ? ਉਹ ਕਿੱਥੇ ਦਾ ਹੈ ਪਤਾ ਪਹਿਲਾਂ ਮੈਨੂੰ ਇਹ ਦੱਸੋ ਕਿੱਥੇ ਦਾ ਉਹ?
ਦਿੱਲੀ ਤੋਂ।
ਫਿਰ ਦਿੱਲੀ ਦੇ ਬੰਦੇ ਦਾ ਮੈਂ ਜਵਾਬ ਦਵਾਂ?
ਕਹਿੰਦੇ ਪਰ ਪੰਜਾਬ ਦੀ
ਉੱਥੇ ਬਹਿ ਕੇ ਕੱਲੀ ਕੱਲੀ ਗੱਲ ਕਰਾਂਗੇ।
ਹਰਪਾਲ ਚੀਮਾ ਜੀ ਨੇ ਬਿੱਟੂ ਜੀ, ਬਿੱਟੂ ਜੀ, ਇੱਕ ਚੀਜ਼ ਬਤਾ दीजिए।
ਉਹ ਯਾਰ, ਉੱਥੇ ਬਹਿ ਕੇ।
ਧੱਕਾ ਮਾਰਦਾ ਪਿਆ, ਧੱਕੇ ਮਾਰਦੇ ਪਏ ਆ ਯਾਰ।
ਓਏ ਕਰ ਲਓ ਇਹਨਾਂ ਦੀ ਫੋਟੋ।
ਲਾਓ ਭਾਜੀ ਆਈਡੀ, ਭਾਜੀ ਆਈਡੀ ਲਾਓ।
ਜਿਹੜਾ ਅੰਦਰ ਵਾਲਾ।